ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ। ਆਪਾਂ ਪਹੁੰਚੇ ਹਾਂ ਸ੍ਰੀ ਦਰਬਾਰ ਸਾਹਿਬ ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਮੌਕੇ। ਅੱਜ ਤੁਹਾਨੂੰ ਕਰਵਾਉਣੇ ਆ ਦਰਸ਼ਨ, ਬਣੇ ਰਹੋ ਵੀਡੀਓ ਨਾਲ। ਬਹੁਤ ਜ਼ਿਆਦਾ ਸੰਗਤ ਆਈ ਵੀ ਆ, ਬਹੁਤ ਜ਼ਿਆਦਾ ਰਸ਼ ਆ, ਤੇ ਆਜੋ ਬਣੇ ਰਹੋ ਵੀਡੀਓ ਨਾਲ। ਤੇ ਆਪਾਂ ਆਏ ਸੀ ਮੋਟਰਸਾਈਕਲ ਤੇ, ਉਹਦਾ ਕਰਕੇ ਇਹ ਬੰਦੀ ਛੋੜ ਦਿਵਸ ਤੇ। ਆਜੋ ਬਣੇ ਰਹੋ ਵੀਡੀਓ ਨਾਲ, ਕਰਵਾਉਣਾ ਸਾਨੂੰ ਦਰਬਾਰ ਸਾਹਿਬ ਦੇ ਦਰਸ਼ਨ। ਆਪਾਂ ਜੀ ਜੋੜੇ ਜਮ੍ਹਾਂ ਕਰਵਾ ਕੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ। ਦੇਖੋ, ਬਹੁਤ ਜ਼ਿਆਦਾ ਸੰਗਤ ਆਈ ਵੀ ਆ। ਦੇਖੋ, ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੇ ਵਧੀਆ ਲੱਗੀ ਆ। ਲਓ ਜੀ, ਕਰੋ ਦਰਬਾਰ ਸਾਹਿਬ ਦੇ ਦਰਸ਼ਨ। ਬਹੁਤ ਜ਼ਿਆਦਾ ਸੰਗਤ ਆਈ ਵੀ ਆ। ਬਹੁਤ ਸੋਹਣਾ ਸੁੰਦਰ ਨਜ਼ਾਰਾ ਦੀਵਾਲੀ ਦੇ ਮੌਕੇ ਦੇਖਣ ਵਾਲਾ ਹੁੰਦਾ, ਬੰਦੀ ਛੋੜ ਦਿਵਸ। ਆਜੋ ਜੀ, ਬਣੇ ਰਹੋ ਵੀਡੀਓ ਨਾਲ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ 'ਚ ਇਸ਼ਨਾਨ ਕਰਕੇ ਤੇ ਮੱਥਾ ਟੇਕਣ ਚੱਲਦੇ ਹਾਂ। ਇਸ਼ਨਾਨ ਕਰ ਲਿਆ ਆਪਾਂ, ਦੁਬਾਰਾ ਚੱਲਦੇ ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕਣ। ਆਜੋ ਵੀਡੀਓ ਨਾਲ ਬਣੇ ਰਹੋ। ਵਾਹਿਗੁਰੂ ਜੀ, ਕਰੋ ਚੈੱਕ ਸੰਗਤ ਸੰਗਤ ਬਹੁਤ ਜ਼ਿਆਦਾ ਆਈ ਵੀ ਆ, ਕੱਲ੍ਹ ਦੀਵਾਲੀ ਕਰਕੇ ਰਸ਼ ਬਹੁਤ ਜ਼ਿਆਦਾ ਆ। ਤੇ ਜ਼ਿੰਦਗੀ 'ਚ ਜ਼ਰੂਰ ਇੱਕ ਵਾਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਦੀਵਾਲੀ ਦੇਖ ਕੇ ਜਾਇਆ ਕਰੋ। ਹਾਂ, ਹੁਣ ਆਪਾਂ ਚੱਲਦੇ ਹਾਂ ਪਰਿਕਰਮਾ 'ਚ ਅੰਦਰ। ਦੇਖੋ ਜੀ, ਦਰਸ਼ਨ ਕਰੋ ਪਟਾਕੇ। ਆਇਓ ਜੀ, ਕਰੋ ਦਰਸ਼ਨ ਦੀਵਾਲੀ ਦੇ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਦੀਵਾਲੀ। ਕਰੋ ਚੈੱਕ, ਕਰੋ ਦਰਸ਼ਨ। ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਪਹਿਲੀ ਵਾਰੀ ਆਪਦੀ ਜ਼ਿੰਦਗੀ 'ਚ ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਦੀਵਾਲੀ ਦੇਖੀ ਆ, ਪਰ ਦੀਵਾਲੀ ਦੇਖਣ ਵਾਲੀ ਜ਼ਰੂਰ ਹੁੰਦੀ ਆ, ਬੰਦੀ ਛੋੜ ਦਿਵਸ। ਹਾਂਜੀ, ਚਲੋ ਚੱਲਦੇ ਆ ਅੱਗੇ ਦਰਬਾਰ ਸਾਹਿਬ 'ਚ, ਕਰਦੇ ਆ ਦਰਸ਼ਨ ਦਰਬਾਰ ਸਾਹਿਬ ਦੇ। ਆਜੋ ਜੀ, ਕਰਾਉਣੇ ਆ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ, ਕਰੋ ਦਰਸ਼ਨ। ਵੀਡੀਓ ਬਣਾਉਣਾ ਅਲਾਉ ਨਹੀਂ, ਵੀਡੀਓ ਚਲੋ ਤੁਹਾਡੀ ਖਾਤਰ ਬਣਾਈ ਵੀ ਆ। ਤੇ ਗੁਰੂ ਘਰ ਬਹੁਤ ਸਕੂਨ ਮਿਲਦਾ ਗੁਰੂ ਘਰ ਜਾ ਕੇ ਵੀ ਦਾ।
ਅੱਜ ਆਪਾਂ ਦੀਵਾ ਵੀ ਜਗਾਉਣਾ, ਦੀਵਾ ਵੀ ਲਾਉਣੇ ਆ ਗੁਰੂ ਘਰ ਜਾ ਕੇ। ਗੁਰੂ ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੀ ਰੱਖੇ, ਕਰੇ ਕਿਰਪਾ ਵਾਹਿਗੁਰੂ। ਪਹਿਲੀ ਵਾਰੀ ਦੀਵਾਲੀ ਤੇ ਆਇਆ ਸ੍ਰੀ ਅੰਮ੍ਰਿਤਸਰ ਸਾਹਿਬ ਆਪਾਂ। ਇੱਦਾਂ ਨਹੀਂ, ਇੱਧਰ ਖੰਡੇ 'ਚ ਦੀਵਾ ਲਾਇਆ, ਖੰਡਾ ਬਣਾਇਆ ਹੋਇਆ। ਲਓ ਜੀ ਵਾਹਿਗੁਰੂ। ਆਓ ਜੀ, ਕਰਾਉਣੇ ਤੁਹਾਨੂੰ ਦੁੱਖ ਭੰਜਨੀ ਬੇਰੀ ਦੇ ਦਰਸ਼ਨ। ਕਰੋ ਦਰਸ਼ਨ ਦੁੱਖ ਭੰਜਨੀ ਬੇਰੀ ਦੇ। ਲਓ ਜੀ, ਆਪਾਂ ਆ ਗਏ ਬੁੰਗਾ। ਬੁੰਗਾ ਬੁੰਗਾ ਬਣਿਆ ਹੋਇਆ ਹਰੀ ਸਿੰਘ ਨਲੂਏ ਦਾ ਬੁੰਗਾ। ਇੱਥੇ ਦਿੱਲੀ ਦਾ ਤਖਤ ਪਿਆ, ਕਹਿੰਦੇ ਦਿੱਲੀ ਨੂੰ ਜਿੱਤ ਕੇ ਤਖਤ ਲਾਇਆ ਸੀ ਸ੍ਰੀ ਦਰਬਾਰ ਸਾਹਿਬ 'ਚ, ਅਤੇ ਦਿੱਲੀ ਦਾ ਤਖਤ ਪਿਆ ਇੱਥੇ। ਲੈ ਕਰੋ ਚੈੱਕ, ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰੋ। ਬਹੁਤ ਜ਼ਿਆਦਾ ਸੰਗਤ ਆ, ਸੰਗਤ ਦਾ ਬਹੁਤ ਜ਼ਿਆਦਾ ਇਕੱਠ ਹੈਗਾ। ਸੰਗਤ ਤਿਉਹਾਰਾਂ 'ਤੇ ਕਰਕੇ ਗੁਰੂ ਘਰ ਆਈ ਵੀ ਹੈ ਨਾ, ਬੰਦੀ ਛੋੜ ਦਿਵਸ 'ਤੇ। ਆਤਿਸ਼ਬਾਜ਼ੀਆਂ, ਪਟਾਕੇ, ਬੁੰਗਾ ਦੇਖੋ। ਇੱਥੇ ਉੱਨੀ ਸੌ ਚੁਰਾਸੀ ਦੇ ਗੋਲੀਆਂ ਦੇ ਨਿਸ਼ਾਨ ਵੀ ਆ। ਅਤੇ ਇੱਥੇ ਪਿਆ ਦਿੱਲੀ ਦਾ ਤਖਤ। ਲਓ ਜੀ, ਆਪਾਂ ਸਵੇਰ ਹੋ ਗਈ, ਆਪਾਂ ਸਵੇਰੇ ਚੱਲਦੇ ਹਾਂ ਹੁਣ ਆਪਣੇ ਇਸ਼ਨਾਨ ਕਰਕੇ, ਮੱਥਾ ਟੇਕ ਕੇ ਚੱਲਦੇ ਹਾਂ ਆਪਾਂ ਪਿੰਡ ਨੂੰ ਵਾਪਸ। ਮੱਥਾ ਟੇਕਦੇ ਹਾਂ, ਇਸ਼ਨਾਨ ਕਰਦੇ ਹਾਂ। ਸੁਬਾਹ ਹੋ ਗਈ। ਅੱਜ ਵਿਸ਼ਵਕਰਮਾ ਡੇ ਆ, ਆਪਾਂ ਘਰੇ ਜਾ ਕੇ ਦੁਕਾਨ ਦੀ ਸਾਫ਼ ਸਫਾਈ ਕਰਨੀ, ਉਹਦਾ ਕਰਕੇ ਆਪਾਂ ਚੱਲਦੇ ਹਾਂ ਪਿੰਡ ਨੂੰ ਵਾਪਸ। ਇਸ਼ਨਾਨ, ਮੱਥਾ ਪਾਣੀ ਅਤੇ ਕਰਦੇ ਹਾਂ ਮੱਥਾ ਟੇਕ ਕੇ, ਵਾਹਿਗੁਰੂ ਕਿਰਪਾ ਕਰਨਗੇ। ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ। ਲਓ ਜੀ, ਕਰੋ ਦਰਸ਼ਨ ਲਾਸਟ ਆ ਜੀ ਦਰਬਾਰ ਸਾਹਿਬ ਦੇ ਵੀਡੀਓ ਦੇ। ਲਓ ਜੀ।